ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਬਹੁਤ ਸਾਰੇ ਭਰਾ ਜ਼ਿੰਦਗੀ ਤੋਂ ਹਾਰ ਮੰਨ ਕੇ ਆਤਮ ਹੱਤਿਆ ਕਰ ਲੈਂਦੇ ਆ, ਤੇ ਬਾਈ ਆਪਣੇ ਵਿਕਰਮ ਨੇ, ਉਹਨਾਂ ਨਾਲ ਇੱਕ ਦਿਨ ਮੇਰੀ ਸਾਂਝ ਪਈ ਇਸ ਟੌਪਿਕ ਤੇ ਲੈ ਕੇ। ਉਹ ਕਹਿੰਦੇ ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ ਵੀ ਮੇਰਾ ਕੋਈ ਦੋਸਤ ਸੀ, ਵੀ ਉਹਦੀ ਆਤਮ ਹੱਤਿਆ ਦੀ ਕਰਨ ਦੀ ਕਹਾਣੀ ਮੈਂ ਤੁਹਾਨੂੰ ਸੁਣਾਉਣਾ, ਵੀ ਉਹ ਤੋਂ ਬਹੁਤ ਕੁਛ ਲੋਕਾਂ ਨੂੰ ਸਿੱਖਣ ਨੂੰ ਮਿਲੂਗਾ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਬਾਈ ਜੀ?
ਵਧੀਆ ਵਧੀਆ, ਕਾਇਮ ਹੋ?
ਜਮਾ ਚੜ੍ਹਦੀ ਕਲਾ ਜੀ, ਕਿਰਪਾ।
ਬਾਈ ਤੁਸੀਂ ਗੱਲ ਸੁਣਾ ਰਹੇ ਸੀ ਮੈਨੂੰ ਉਸ ਦਿਨ।
ਬਾਈ ਉਹ ਜਿਹੜੀ ਗੱਲ ਆ ਨਾ, ਇਹ ਐਂ ਆ, ਜਿਵੇਂ ਹੁਣ ਆਪਾਂ ਹੁਣੀ ਗੱਲ ਕਰਦੇ ਹਟਿਆ ਵੀ ਇੱਕ ਨਾ ਟਾਈਮ ਹੁੰਦਾ ਆ ਵੀ ਜਦੋਂ ਜਿਹੜੀਆਂ ਹਵਾਵਾਂ ਹੁੰਦੀਆਂ ਨੇ ਤੁਹਾਡੇ ਖਿਲਾਫ ਚੱਲਦੀਆਂ ਹੁੰਦੀਆਂ ਨੇ।
ਹੂੰ ਹਾਂਜੀ।
ਵੀ ਜੇ ਤਾਂ ਆਪਾਂ ਕਹੀਏ ਵੀ ਅਸੀਂ ਵੀ ਉਹਨਾਂ ਵੱਲ ਮੂੰਹ ਕਰਕੇ ਖੜ੍ਹ ਜਾਈਏ, ਵੀ ਫਿਰ ਤਾਂ ਆਪਾਂ ਵੀ ਤੁਰੇ ਚੱਲੀਏ ਵੀ ਕੋਈ ਨਹੀਂ ਚੱਲਦੇ ਆਪਾਂ, ਵੀ ਜੋ ਹੁੰਦਾ ਹੋਈ ਜਾਣ ਦੇ ਹੈ ਨਾ, ਵੀ ਆਪਾਂ ਉਸ ਹਵਾਵਾਂ ਦੇ ਵਿੱਚ ਫਸ ਜਾਈਏ ਜਾ ਕੇ, ਫਿਰ ਤਾਂ ਜਿੰਨੀ ਧੂੜ ਮਿੱਟੀ ਉੱਡਣੀ ਹੁੰਦੀ ਆ, ਜਿੰਨਾ ਕੰਕਰ ਰੋੜਾ ਆ, ਸਾਰਾ ਤੁਹਾਡਾ ਮੂੰਹ ਸਿਰ ਦਾੜ੍ਹੀ ਸਾਰਾ ਭਰ ਜੂ।
ਹੂੰ ਹੂੰ ਜੀ, ਹਾਂ, ਹਾਂ, ਹੂੰ।
ਪਰ ਜੇ ਆਪਾਂ ਉਹਨਾਂ ਹਾਲਾਤਾਂ ਤੋਂ ਬਚਣਾ ਹੋਵੇ, ਆਪਾਂ ਥੋੜ੍ਹੀ ਦੇਰ ਲਈ ਉਹਨਾਂ ਵੱਲ ਜਾਂ ਤਾਂ ਮੂੰਹ ਢੱਕ ਕੇ ਬੈਠ ਜਾਈਏ, ਜਾਂ ਆਪਾਂ ਉਹਨਾਂ ਵੱਲ ਪਿੱਠ ਕਰਕੇ ਬੈਠ ਜਾਈਏ, ਫਿਰ ਉਹ ਥੋੜ੍ਹਾ ਜਿਹਾ ਨਾ ਦੌਰ ਬਦਲ ਜਾਂਦਾ ਆ।
ਹੂੰ ਹੂੰ ਰੁੱਖ ਬਦਲ ਲਈਏ, ਹੂੰ।
ਐਵੇਂ ਇਹ ਸੁਸਾਈਡ ਵਾਲਾ ਹੁੰਦਾ ਆ।
ਹੂੰ।
ਇਹ ਨਾ ਇੱਕ ਟਾਈਮ ਹੁੰਦਾ ਆ ਇੱਕ ਵੀ ਹਰ ਇੱਕ 'ਤੇ, ਜ਼ਿਆਦਾਤਰ ਜਿਹੜੇ ਅੱਜ ਕੱਲ੍ਹ ਦੀ ਸਿਚੁਏਸ਼ਨ ਆ, ਟਾਈਮ ਹੈ ਅੱਜ ਕੱਲ੍ਹ ਬਹੁਤ ਜ਼ਿਆਦਾ ਲੋਕਾਂ 'ਤੇ ਆ ਰਿਹਾ ਆ।
ਹੂੰ ਹੂੰ।
ਪਤਾ ਕੁਛ ਤਾਂ ਲੋਕ ਫਾਈਨੈਂਸ਼ਲੀ ਬਹੁਤ ਜ਼ਿਆਦਾ ਡਾਊਨ ਹੋ ਰਹੇ ਨੇ, ਕੁਛ ਲੋਕਾਂ 'ਚ ਜਿਹੜਾ ਆ ਇਮੋਸ਼ਨਲੀ ਜਿਹੜਾ ਆ ਬਰਦਾਸ਼ਤ ਕਰਨ ਦੀ ਆਦਤ ਆ ਜਿਹੜੀ ਉਹ ਘੱਟਦੀ ਜਾ ਰਹੀ ਹੈ, ਸੁਣਨ ਦੀ ਕਹਿਣ ਦੀ ਆਦਤ ਆ ਜਿਹੜੀ ਉਹ ਘੱਟਦੀ ਜਾ ਰਹੀ ਆ।
ਹੂੰ ਹੂੰ ਹੂੰ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ ਆ, ਕਈ ਸਾਲ ਪਹਿਲਾਂ ਨਾ ਇੱਕ ਮੇਰਾ ਮਿੱਤਰ ਸੀ, ਉਹਨੇ ਐਂ ਗੱਲ ਚੱਲ ਪਈ, ਉਹ ਆ ਕੇ ਮੇਰੇ ਕੋਲ ਰੋਣ ਲੱਗ ਗਿਆ, ਕਹਿੰਦਾ ਵੀ ਬਾਈ ਯਾਰ ਵੀ ਅੱਜ ਤਾਂ ਕਹਿੰਦਾ ਮੈਂ ਮਰ ਗਿਆ ਸੀ।
ਹੂੰ। ਹੂੰ।
ਮੈਂ ਕਿਹਾ ਕੀ ਹੋ ਗਿਆ, ਗੱਲਬਾਤ ਉਹਨੇ ਦੱਸੀ।
ਹੂੰ।
ਉਹ ਫਾਈਨੈਂਸ਼ਲੀ ਥੋੜ੍ਹਾ ਤੰਗ ਸੀ, ਥੋੜ੍ਹਾ ਜਿਹਾ ਨਹੀਂ ਬਾਹਲਾ ਨਜਾਇਜ਼ ਹੀ ਤੰਗ ਸੀ।
ਹੂੰ।
ਕਹਿੰਦਾ ਯਾਰ ਮੈਂ ਕਹਿੰਦਾ ਨਾ ਜਦੋਂ ਗਿਆ ਘਰੇ ਵੀ ਮੈਂ ਸੋਚ ਲਿਆ ਵੀ ਸਾਰੇ ਪਾਸੇ ਹੱਥ ਪੈਰ ਮਾਰ ਕੇ ਅੱਜ ਮੈਂ ਦੇਖ ਲਿਆ ਯਾਰ, ਜਿਹੜੀ ਲਾਸਟ ਉਮੀਦ ਸੀਗੀ ਵੀ ਲੱਗਦਾ ਸੀਗਾ ਵੀ ਇਹਦੇ ਨਾਲ ਵੀ ਆਪਾਂ ਨੂੰ ਥੋੜ੍ਹਾ ਜਿਹਾ ਹੌਸਲਾ ਮਿਲ ਜੂਗਾ, ਅੱਗੇ ਲਾਈਫ ਆਪਣੀ ਮੂਵ ਔਨ ਹੋ ਜੂਗੀ, ਹੌਲੀ ਹੌਲੀ ਆਪਾਂ ਟਰੈਕ 'ਤੇ ਆ ਜਾਂਗੇ।
ਹੂੰ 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 ਹੂੰ।
ਉਹ ਵੀ ਜਦੋਂ ਫੇਲ ਹੋ ਗਿਆ ਤਰੀਕਾ, ਫਿਰ ਕਹਿੰਦਾ ਘਰੇ ਆ ਗਿਆ।
ਹੂੰ।
ਜਦੋਂ ਮੈਂ ਵੀ ਘਰੇ ਆ ਕੇ ਵੀ ਮੈਂ ਸਲਫਾਜ਼ ਦੀ ਸੀਸੀ ਚੱਕੀ, ਸਲਫਾਜ਼ ਦੀ ਸੀਸੀ ਚੱਕ ਕੇ ਕਹਿੰਦਾ ਮੈਂ ਕੋਠੇ ਸਾਡੀ ਛੱਤ 'ਤੇ ਵਗ ਗਿਆ, ਜਿੱਥੇ ਕਮਰਾ ਜਿਹਾ ਬਣਿਆ ਹੁੰਦਾ ਉੱਪਰ ਛੱਤ ਦੇ ਉੱਪਰ, ਪੌੜੀਆਂ ਤੋਂ ਚੜ੍ਹ ਕੇ ਜਿੱਥੇ ਜਾਂਦੇ ਹੁੰਦੇ ਨੇ, ਉੱਥੇ ਉਹਨੇ ਮੰਦਿਰ ਬਣਾਇਆ ਹੋਇਆ ਸੀ।
ਹੂੰ। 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 ਹੂੰ।
ਕਹਿੰਦਾ ਮੈਂ ਉੱਥੇ ਜਾ ਕੇ ਬੈਠ ਗਿਆ ਵੀ ਮੈਂ ਵੀ ਭਗਵਾਨ ਨਾਲ ਗਿਲੇ ਗਿਲੇ ਸ਼ਿਕਵੇ ਕੀਤੇ ਵੀ ਰੱਬਾ ਵੀ ਮੈਂ ਯਾਰ ਤੇਰਾ ਕੀ ਮਾੜਾ ਕੀਤਾ ਸੀਗਾ, ਤੂੰ ਵੀ ਮੈਨੂੰ ਅੱਜ ਆਤਮ ਹੱਤਿਆ ਕਰਨੀ ਪੈ ਰਹੀ ਹੈ ਜੀ, ਵੀ ਮੈਂ ਤਾਂ ਕਿਸੇ ਦਾ ਭਲਾ ਭਲਾ ਹੀ ਕੀਤਾ ਹੈ, ਗਰੀਬ ਦਾ ਸਾਥ ਦਿੱਤਾ ਹੈ ਹਮੇਸ਼ਾ, ਕਿਸੇ ਨੂੰ ਮੈਂ ਤੰਗ ਪਰੇਸ਼ਾਨ ਨਹੀਂ ਕੀਤਾ ਹੈਗਾ, ਵੀ ਮੇਰੇ ਨਾਲ ਹੀ ਐਵੇਂ ਕਿਉਂ ਹੋ ਰਿਹਾ, ਵੀ ਮੈਂ ਤਾਂ ਮਰੂੰਗਾ ਅੱਜ, ਵੀ ਮੇਰੀ ਮੌਤ ਦਾ ਜ਼ਿੰਮੇਵਾਰ ਕਹਿੰਦਾ ਰੱਬ ਤੂੰ ਹੋਏਗਾ।
ਹੂੰ। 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 ਹੂੰ।
ਉਹ ਬੰਦੇ ਦੀ ਵਰਡਿੰਗ ਸੀ, ਕਹਿੰਦਾ ਵੀ ਮੇਰੀ ਮੌਤ ਦਾ ਜ਼ਿੰਮੇਵਾਰ ਖੁਦ ਰੱਬ ਆਪ ਹੋਊਗਾ।
ਹੂੰ।
ਅਤੇ ਜੀ ਉਹ ਬੈਠਾ ਰਿਹਾ ਉੱਪਰ, ਤਿਆਰੀ ਕਰੀ ਜਾਂਦਾ ਸੀ, ਆਪਣਾ ਮਾਹੌਲ ਬਣਾਈ ਜਾਂਦਾ ਸੀ।
ਐਨੀ ਦੇਰ ਨੂੰ ਉਹਨਾਂ ਦਾ ਬੇਟਾ ਸੀ ਛੋਟਾ, ਉਹ ਆ ਗਿਆ ਉੱਤੇ ਉਹਦੇ ਕੋਲੇ।
ਹੂੰ। ਹੂੰ।
ਆ ਕੇ ਉੱਤੇ ਕਹਿੰਦਾ ਵੀ ਪਾਪਾ, ਤੁਸੀਂ ਇੱਥੇ ਕਿਵੇਂ ਬੈਠੇ ਹੋ? ਕਹਿੰਦਾ ਬਸ ਕੋਈ ਨਹੀਂ ਪੁੱਤ, ਮੈਂ ਉਹੀ ਬੈਠਾ ਹਾਂ, ਤੂੰ ਥੱਲੇ ਵਗ ਜਾ। ਉਹ ਆ ਕੇ ਚਲੋ ਐਂ ਬੈਠਾ ਬੈਠਾ ਜਵਾਕ ਖੇਡਦਾ ਖੇਡਦਾ ਉਹਦੀ ਗੋਦੀ 'ਚ ਵੜ ਗਿਆ।
ਹੂੰ।
ਗੋਦੀ 'ਚ ਵੜ ਕੇ ਕਹਿੰਦਾ ਉਹਨੇ ਨਾ ਵੀ ਐਂ ਮੇਰੇ ਮੂੰਹ 'ਤੇ ਹੱਥ ਫੇਰਿਆ ਵੀ ਪਾਪਾ, ਤੁਸੀਂ ਉਦਾਸ ਨਾ ਹੋਵੋ। ਪਹਿਲਾਂ ਪੁੱਛਿਆ, ਕਹਿੰਦਾ ਤੁਸੀਂ ਉਦਾਸ ਕਿਉਂ? ਕਹਿੰਦਾ ਮੈਂ ਕਿਹਾ ਕੋਈ ਗੱਲ ਨਹੀਂ ਪੁੱਤ, ਠੀਕ ਆ ਬਸ ਮੈਂ। ਕਹਿੰਦਾ ਵੀ ਮੈਂ ਤੁਹਾਡੇ ਕੋਲੋਂ ਸਾਈਕਲ ਹੀ ਮੰਗੀ ਸੀਗੀ ਵੀ ਤਾਂ ਕਰਕੇ ਵੀ ਤੁਸੀਂ ਉਦਾਸ ਹੋ।
ਹੂੰ।
ਵੀ ਕਹਿੰਦਾ ਵੀ ਤੁਸੀਂ ਨਾ ਵੀ ਉਦਾਸ ਨਾ ਹੋਵੋ, ਵੀ ਮੈਂ ਤੁਹਾਡੇ ਤੋਂ ਸਾਈਕਲ ਹੀ ਮੰਗਦਾ ਹੀ ਨਹੀਂ ਕਦੇ ਹੁਣ।
ਹੂੰ।
ਵੀ ਮੈਨੂੰ ਸਾਈਕਲ ਹੀ ਨਹੀਂ ਚਾਹੀਦੀ, ਬਸ ਤੁਸੀਂ ਖੁਸ਼ ਰਹੋ ਬਸ।
ਹੂੰ।
ਉਹ ਕਹਿੰਦਾ ਯਾਰ ਜਦੋਂ ਮੈਂ ਇੰਨੀ ਗੱਲ ਸੋਚੀ ਵੀ ਮੇਰਾ ਬੱਚਾ ਵੀ ਮੇਰਾ ਮੂੰਹ ਉਦਾਸ ਆ, ਵੀ ਇਹ ਇੰਨਾ ਸੋਚ ਰਿਹਾ ਆ ਵੀ ਜੇ ਮੈਂ ਮਰ ਗਿਆ ਫਿਰ ਇਹਦੇ 'ਤੇ ਕੀ ਬੀਤੂਗੀ।
ਹੂੰ। ਹੂੰ। ਹੂੰ।
ਸਾਈਕਲ ਵੀ ਟਾਈਮ ਤਾਂ ਆਉਂਦੇ ਜਾਂਦੇ ਰਹਿੰਦੇ ਨੇ ਯਾਰ, ਵੀ ਸਾਈਕਲ ਹੀ ਅੱਜ ਨਹੀਂ ਮੈਂ ਕੱਲ੍ਹ ਨੂੰ ਲੈ ਦੂੰਗਾ, ਪਰ ਜੇ ਮੈਂ ਮਰ ਗਿਆ ਇਹ ਜਵਾਕ ਦੇ ਉੱਤੇ ਕੀ ਬੀਤੂਗੀ, ਕੀ ਇਹਦਾ ਭਵਿੱਖ ਹੋਊਗਾ।
ਹੂੰ। ਹੂੰ। ਹੂੰ।
ਕਹਿੰਦਾ ਜੀ ਮੈਂ ਚੱਕ ਕੇ ਸਾਡੇ ਨਾਲ ਹੀ ਪਲਾਟ ਖਾਲੀ ਪਿਆ ਸੀਗਾ, ਚੱਕ ਕੇ ਸਲਫਾਜ਼ ਦੀ ਸੀਸੀ ਮੈਂ ਬਾਰੀ ਵਿੱਚ ਦੀ ਸੁੱਟਤੀ ਉੱਧਰ ਚੱਕ ਕੇ।
ਹੂੰ। ਹੂੰ।
ਅਤੇ ਬੱਚਾ ਕਹਿੰਦਾ ਮੇਰੀ ਗੋਦੀ 'ਚ ਬੈਠਾ ਬੈਠਾ ਉੱਥੇ ਸੌਂ ਗਿਆ। ਕਹਿੰਦਾ ਮੈਂ ਕਈ ਕਾਫੀ ਦੇਰ ਫਿਰ ਸੋਚਿਆ ਬੈਠ ਕੇ ਵੀ ਜਿਹੜੀ ਆਤਮ ਹੱਤਿਆ ਆ ਇਹ ਮਸਲੇ ਦਾ ਹੱਲ ਨਹੀਂ ਹੈਗਾ।
ਹੂੰ। ਹੂੰ।
ਆਪਾਂ ਨੂੰ ਹਾਲਾਤਾਂ ਦੇ ਨਾਲ ਲੜਨਾ ਪੈਣਾ ਹੈ। ਜੇ ਅੱਜ ਆਪਣੇ ਖਿਲਾਫ ਹਵਾਵਾਂ ਚੱਲ ਰਹੀਆਂ ਨੇ ਤਾਂ ਆਪਾਂ ਸੋਚ ਕੇ ਚੱਲਣਾ ਵੀ ਆਪਾਂ ਇਹਨਾਂ ਵਿੱਚ ਦੀ ਨਿਕਲ ਕੇ ਆਪਾਂ ਅੱਗੇ ਕਿਵੇਂ ਵਧੀਏ।
ਹੂੰ। ਹੂੰ।
ਵੀ ਇੱਕ ਦੌਰ ਆਊਗਾ ਜਦੋਂ ਹਵਾਵਾਂ ਇਹ ਹਟ ਜਾਣਗੀਆਂ, ਫਿਰ ਵਾਤਾਵਰਨ ਜਿਹੜਾ ਸ਼ਾਂਤ ਹੋ ਜਾਊਗਾ, ਆਪਣੇ ਹੱਕ ਦਾ ਹੋ ਜਾਊਗਾ।
ਹੂੰ।
ਅਤੇ ਉਹੀ ਗੱਲ ਹੋਈ, ਕਹਿੰਦਾ ਕੁਛ ਕੁਛ ਦਿਨ ਹੋਏ, ਮਹੀਨਾ ਬੀਤਿਆ, ਛੇ ਮਹੀਨੇ ਬੀਤੇ, ਵੀ ਮਾਹੌਲ ਘਰ ਦਾ ਜਿਹੜਾ ਸੀ ਉਹ ਸੁਖਾਵਾਂ ਹੋ ਗਿਆ।
ਹੂੰ।
ਵੀ ਜੇ ਉੱਧਰੋਂ ਉਹ ਮਰ ਜਾਂਦਾ, ਕਹਿੰਦਾ ਮੈਂ ਹੀ ਨਹੀਂ ਸੀ ਮਰਨਾ, ਨਾਲ ਮੇਰੇ ਦੋ ਬੇ ਬੱਚੇ ਮਰਦੇ, ਮੇਰੇ ਬੱਚੇ ਨਾਲ ਮੇਰਾ ਪਰਿਵਾਰ ਮਰਦਾ, ਮਾਂ ਰੋਂਦੀ ਸਾਰੀ ਉਮਰ ਮੇਰੀ, ਵੀ ਨਾਲੇ ਮੇਰੀ ਘਰ ਵਾਲੀ ਰੋਂਦੀ ਸਾਰੀ, ਵੀ ਉਹਨਾਂ ਦੀ ਜ਼ਿੰਦਗੀ ਬਰਬਾਦ ਹੋਣੀ ਸੀ, ਮੈਂ ਤਾਂ ਮਰ ਕੇ ਕਹਿੰਦਾ ਉਹ ਕਰ ਜਾਣਾ ਸੀਗਾ।
ਹੂੰ। ਹੂੰ।
ਵੀ ਕਹਿਣ ਦਾ ਮਤਲਬ ਇਹ ਆ ਵੀ ਸਮਾਂ ਹੁੰਦਾ ਆ, ਥੋੜ੍ਹਾ ਜਿਹਾ ਸਮਾਂ ਨਾ ਜਿਹੜਾ ਆ ਜੇ ਆਪਾਂ ਵਿਚਾਰ ਲਈਏ ਜਾਂ ਸਮੇਂ ਨੂੰ ਆਪਾਂ ਬਚਾ ਲਈਏ, ਜਿਹਨੂੰ ਆਪਾਂ ਪੁਰਾਣੇ ਬਜ਼ੁਰਗ ਆਪਣਾ ਕਹਿੰਦੇ ਹੁੰਦੇ ਨੇ ਵੀ ਸਮਾਂ ਵਿਚਾਰ ਲਓ ਤੁਸੀਂ, ਸਮਾਂ ਬਚਾ ਲਓ, ਵੀ ਉਹ ਸਮਾਂ ਬਚਾਉਣ ਦੀ ਲੋੜ ਹੈ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ, ਫਿਰ ਸਾਰਾ ਕੁਛ ਠੀਕ ਹੋ ਜਾਂਦਾ ਜੀ।
ਹੂੰ। ਹੂੰ। ਹੂੰ।
ਕੋਈ ਦੁਨੀਆ ਦੇ ਵਿੱਚ ਮੈਂ ਆਪਣੀ ਨਿੱਜੀ ਜ਼ਿੰਦਗੀ ਦਾ ਵੀ ਤਜਰਬਾ ਦੱਸਦਾ ਹਾਂ, ਦੁਨੀਆ 'ਚ ਕੋਈ ਇਹੋ ਜਿਹੀ ਮੁਸ਼ਕਲ ਨਹੀਂ ਹੈਗੀ ਜਿਹਦਾ ਹੱਲ ਨਹੀਂ ਹੈਗਾ।
ਹੂੰ। ਹੂੰ।
ਮੇਰੇ ਨਾਲ ਖੁਦ ਨਾਲ ਕਈ ਵਾਰੀ ਇਹੋ ਜਿਹਾ ਸਮਾਂ ਆਇਆ ਬਾਈ ਜੀ, ਮੈਨੂੰ ਲੱਗਦਾ ਸੀ ਵੀ ਹੁਣ ਤਾਂ ਯਾਰ ਵੀ ਖਤਮ ਆ ਬਸ, ਪਰ ਪਰਮਾਤਮਾ ਦੀ ਖੇਡ ਹੁੰਦੀ ਹੈ, ਜਿਵੇਂ ਕਹਿੰਦਾ ਨਾ ਵੀ ਰਾਤ ਨਹੀਂ ਸਦਾ ਰਹਿੰਦੀ, ਉਵੇਂ ਸਦਾ ਦਿਨ ਵੀ ਨਹੀਂ ਰਹਿੰਦੇ।
ਹੂੰ। ਹੂੰ।
ਇਹ ਅਪ ਡਾਊਨ ਅਪ ਡਾਊਨ ਚੱਲਦੀ ਰਹਿਣਾ ਜਿੰਨੀ ਦੇਰ ਜ਼ਿੰਦਗੀ ਆ।
ਹੂੰ।
ਅਤੇ ਭਰਾਵੋ ਡਟ ਕੇ ਰਹੋ ਮੈਦਾਨ ਦੇ ਵਿੱਚ, ਡਟੇ ਰਹੋਗੇ ਤਾਂ ਚੜ੍ਹਦੀ ਕਲਾ 'ਚ ਰਹੋਗੇ, ਅਤੇ ਆਪਣੇ ਪਰਿਵਾਰ ਲਈ, ਆਪਣੇ ਯਾਰਾਂ ਦੋਸਤਾਂ ਲਈ ਮਿਸਾਲ ਬਣੋ, ਡੋਲੋ ਨਾ ਬਸ।
ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ।